ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਦੋਸਤੋ, ਅੱਜ ਦੀ ਵੀਡੀਓ ਆਪਾਂ ਡਿਪਰੈਸ਼ਨ ਨੂੰ ਲੈ ਕੇ ਬਣਾ ਰਹੇ ਹਾਂ ਕਿ ਸਾਨੂੰ ਪਤਾ ਕਿਵੇਂ ਲੱਗੂਗਾ ਕਿ ਸਾਨੂੰ ਡਿਪਰੈਸ਼ਨ ਹੈਗਾ ਜਾਂ ਨਹੀਂ ਹੈਗਾ, ਕਿਉਂਕਿ ਹਰ ਇੱਕ ਤੀਜਾ ਚੌਥਾ ਬੰਦਾ ਇਹ ਗੱਲ ਕਹਿ ਦਿੰਦਾ ਕਿ ਯਾਰ ਮੈਨੂੰ ਡਿਪਰੈਸ਼ਨ ਦੀ ਸ਼ਿਕਾਇਤ ਆ, ਮੈਨੂੰ ਡਿਪਰੈਸ਼ਨ ਆ, ਬਹੁਤ ਸਟ੍ਰੈਸ ਵਿੱਚ ਰਹਿਣਾ ਮੈਂ। ਕਿਉਂਕਿ ਕਈ ਵਾਰ ਕਈ ਕੇਸਾਂ ਵਿੱਚ ਕੀ ਹੁੰਦਾ ਕਿ ਡਿਪਰੈਸ਼ਨ ਹੁੰਦਾ ਪਰ ਪਤਾ ਨਹੀਂ ਲੱਗ ਰਿਹਾ ਹੁੰਦਾ ਕਿ ਸਾਨੂੰ ਡਿਪਰੈਸ਼ਨ ਆ, ਕਿਉਂਕਿ ਕਈ ਲੋਕ ਇਹ ਗੱਲ ਕਹਿ ਦਿੰਦੇ ਆ ਕਿ ਮੇਰਾ ਸੁਭਾਅ ਹੀ ਇਦਾਂ ਦਾ, ਮੇਰਾ ਤਾਂ ਸੁਭਾਅ ਹੀ ਇਦਾਂ ਦਾ ਬਣ ਚੁੱਕਿਆ, ਮੈਨੂੰ ਡਿਪਰੈਸ਼ਨ ਦੀ ਨਹੀਂ ਕੋਈ ਚੱਕਰ ਹੈਗਾ। ਪਰ ਦੋਸਤੋ, ਤੁਸੀਂ ਇੱਕ ਵਾਰ ਸ਼ਾਂਤ ਸੁਭਾਅ ਦੇ ਨਾਲ ਸੋਚ ਕੇ ਦੇਖਿਓ ਕਿ ਅੱਜ ਤੋਂ ਜੋ ਦਸ ਸਾਲ ਪਹਿਲਾਂ ਤੁਹਾਡਾ, ਪੰਜ ਸਾਲ ਪਹਿਲਾਂ ਤੁਹਾਡਾ ਸੁਭਾਅ ਸੀ, ਕੀ ਤੁਹਾਡੇ ਸੁਭਾਅ ਦੇ ਵਿੱਚ ਕੋਈ ਚੇਂਜ ਨਹੀਂ ਆਇਆ? ਜ਼ਰੂਰ ਆਇਆ ਹੋਵੇਗਾ। ਤੁਸੀਂ ਆਪਣੇ ਅੱਜ ਤੋਂ ਪੰਜ ਦਸ ਸਾਲ ਪੁਰਾਣੇ ਨੂੰ ਸੁਭਾਅ ਨੂੰ ਤੇ ਅੱਜ ਦੇ ਅੱਜ ਆਪਣੇ ਆਪ ਨੂੰ ਕੰਪੇਅਰ ਕਰਕੇ ਦੇਖਿਓ, ਆਪ ਨੂੰ ਕੰਪੈਰੀਜ਼ਨ ਕਰਿਓ ਅੱਜ ਦੇ ਟਾਈਮ ਵਿੱਚ, ਤੁਹਾਨੂੰ ਕੀ ਤੁਹਾਡੇ ਸੁਭਾਅ ਵਿੱਚ ਜ਼ਰੂਰ ਚੇਂਜ ਕੁਝ ਨਾ ਕੁਝ ਜ਼ਰੂਰ ਆਇਆ ਹੋਵੇਗਾ। ਸੋ ਦੋਸਤੋ, ਅੱਜ ਤੁਹਾਡੇ ਨਾਲ ਡਿਪਰੈਸ਼ਨ ਦੇ ਦਸ ਲੱਛਣ ਸਾਂਝੇ ਕਰਨੇ ਆ ਕਿ ਡਿਪਰੈਸ਼ਨ ਤੁਹਾਨੂੰ ਪਤਾ ਕਿਵੇਂ ਲੱਗੂਗਾ। ਤੁਹਾਡੇ ਨਾਲ ਦਸ ਲੱਛਣ ਸਾਂਝੇ ਕਰਾਂਗੇ। ਇਹਨਾਂ ਦਸਾਂ ਦੇ ਵਿੱਚੋਂ ਜੇਕਰ ਤੁਹਾਡੇ ਵਿੱਚ ਕੋਈ ਪੰਜ ਲੱਛਣ ਵੀ ਹੋਣ ਤਾਂ ਤੁਹਾਨੂੰ ਡਾਕਟਰ ਦੀ ਸਲਾਹ ਲੈਣੀ ਚਾਹੀਦੀ ਆ। ਸੋ ਦਸ ਲੱਛਣ ਕਿਹੜੇ ਨੇ, ਸੋ ਸ਼ੁਰੂ ਕਰਦੇ ਹਾਂ ਦੋਸਤੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਐਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਨੰਬਰ ਇੱਕ ਤੇ ਆ ਗਿਆ ਦੋਸਤੋ, ਵਜਨ ਦਾ ਵੱਧ ਜਾਣਾ ਜਾਂ ਵਜਨ ਦਾ ਘਟ ਜਾਣਾ। ਕਈ ਵਾਰ ਕੀ ਹੁੰਦਾ ਕਿ ਆਪਣਾ ਜਿਹੜਾ ਵਜਨ ਆ ਪੰਜ ਪਰਸੈਂਟ ਤੋਂ ਵੱਧ ਕਈ ਵਾਰ ਘਟ ਵੀ ਜਾਂਦਾ, ਕਈ ਵਾਰ ਪੰਜ ਪਰਸੈਂਟ ਤੋਂ ਵਜਨ ਵੱਧ ਵੀ ਜਾਂਦਾ। ਮਤਲਬ ਡਿਪੈਂਡ ਕਰਦਾ ਕਿ ਆਪਣਾ ਕੇਸ ਕਿੱਦਾਂ ਦਾ, ਕਿਉਂਕਿ ਕਈ ਵਾਰ ਕਈ ਕੇਸਾਂ ਦੇ ਵਿੱਚ ਕੀ ਹੁੰਦਾ ਕਿ ਆਪਣਾ ਜੋ ਭੁੱਖ ਆਪਾਂ ਨੂੰ ਇੰਨੀ ਜ਼ਿਆਦਾ ਲੱਗਣ ਲੱਗ ਜਾਂਦੀ ਹੈ ਡਿਪਰੈਸ਼ਨ ਦੇ ਕਾਰਨ, ਉਹ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਕਿ ਮੈਂ ਕਦੋਂ ਕੀ ਖਾਣਾ, ਮਤਲਬ ਖਾਈ ਜਾਂਦਾ, ਕੁਝ ਨਾ ਕੁਝ ਖਾਈ ਜਾਂਦਾ ਜਾਂ ਕੁਝ ਨਾ ਕੁਝ ਆਪਾਂ ਪੀ ਜਾਂਦੇ ਆ, ਮਤਲਬ ਪਤਾ ਨਹੀਂ ਲੱਗਦਾ ਕਿ ਕਦੋਂ ਕੀ ਖਾਣਾ ਤੇ ਕਿਹੜੇ ਟਾਈਮ ਖਾਣਾ, ਆਪਦੇ ਆਪ ਦਾ ਉਸ ਨੂੰ ਖਾਣ ਪੀਣ ਦਾ ਬਿਲਕੁਲ ਹੀ ਪਤਾ ਨਹੀਂ ਲੱਗਦਾ। ਅਜਿਹੇ ਕੇਸ ਵਿੱਚ ਵੀ ਇਹ ਡਿਪਰੈਸ਼ਨ ਦਾ ਕਾਰਨ ਹੋ ਸਕਦਾ। ਜਾਂ ਕਈ ਵਾਰ ਕੀ ਹੁੰਦਾ ਕਿ ਭੁੱਖ ਹੀ ਨਹੀਂ ਲੱਗਦੀ, ਭੁੱਖ ਬਿਲਕੁਲ ਹੀ ਮਰ ਚੁੱਕੀ ਹੁੰਦੀ ਆ, ਕੁਝ ਖਾਣ ਨੂੰ ਜੀ ਵੀ ਨਹੀਂ ਕਰਦਾ, ਨਾ ਕੁਝ ਪੀਣ ਨੂੰ ਜੀ ਕਰਦਾ, ਮਤਲਬ ਕਿ ਬੰਦਾ ਹਰ ਟਾਈਮ ਭੁੱਖਾ ਹੀ ਰਹਿੰਦਾ, ਉਸ ਨੂੰ ਆਪਣੀ ਭੁੱਖ ਦਾ ਹੀ ਨਹੀਂ ਪਤਾ ਲੱਗਦਾ ਕਿ ਮੈਨੂੰ ਭੁੱਖ ਹੈਗੀ ਜਾਂ ਨਹੀਂ ਹੈਗੀ, ਉਹ ਬਿਲਕੁਲ ਹੀ ਕੁਝ ਖਾਂਦਾ ਪੀਂਦਾ ਨਹੀਂ। ਇਹ ਕਾਰਨ ਵੀ ਦੋਸਤੋ ਡਿਪਰੈਸ਼ਨ ਦੇ ਲੱਛਣ ਹੋਣ ਦਾ ਇਹ ਕਾਰਨ ਹੋ ਸਕਦਾ। ਨੰਬਰ ਦੋ ਤੇ ਆ ਗਿਆ ਸਿਰ ਦਰਦ ਕਰਨਾ। ਸਿਰ ਦਰਦ ਕਰਨ ਦਾ ਮਤਲਬ ਦੋਸਤੋ ਇਹ ਨਹੀਂ ਕਿ ਸਿਰ ਦਰਦ ਡਿਪਰੈਸ਼ਨ ਦੇ ਕਾਰਨ ਹੀ ਹੁੰਦਾ, ਸਿਰ ਦਰਦ ਹੋਣ ਦੇ ਹੋਰ ਵੀ ਕਾਫੀ ਸਾਰੇ ਕਾਰਨ ਹੋ ਸਕਦੇ ਆ, ਉਹ ਆਪਾਂ ਤੁਹਾਨੂੰ ਕਿਸੇ ਹੋਰ ਵੀਡੀਓ ਦੇ ਵਿੱਚ ਜ਼ਰੂਰ ਦੱਸਾਂਗੇ। ਪਰ ਜੇ ਤੁਹਾਡਾ ਬਿਨ ਨਾਗੇ ਤੋਂ ਹਰ ਰੋਜ਼ ਤੁਹਾਡਾ ਰੂਟੀਨ ਦੇ ਵਿੱਚ ਸਿਰ ਦੁਖਦਾ, ਕਦੇ ਕਿਤੋਂ ਕਦੇ ਕਿਤੋਂ, ਤੁਹਾਡੀਆਂ ਅੱਖਾਂ ਭਾਰੀਆਂ ਹੋ ਜਾਂਦੀਆਂ ਨੇ, ਅੱਖਾਂ ਉੱਪਰ ਵਜਨ ਪਿਆ ਹੋਇਆ ਲੱਗਦਾ ਹੁੰਦਾ, ਮਤਲਬ ਕਿ ਨਿਗਾਹ ਤੁਹਾਡੀ ਬਿਲਕੁਲ ਠੀਕ ਹੁੰਦੀ ਹੈ ਫਿਰ ਵੀ ਤੁਹਾਨੂੰ ਧੁੰਦਲਾ ਦਿਸਦਾ, ਤੁਹਾਨੂੰ ਦਿਨ ਵਿੱਚ ਚੱਕਰ ਆਉਂਦੇ ਰਹਿੰਦੇ ਆ, ਤਾਂ ਦੋਸਤੋ ਇਹ ਵੀ ਡਿਪਰੈਸ਼ਨ ਦੇ ਲੱਛਣ ਹੋ ਸਕਦੇ ਨੇ। ਨਾਟ ਸ਼ੋਰ, ਬਟ ਫਿਰ ਵੀ ਤੁਸੀਂ ਐਡਵਾਈਜ਼ਰੀ ਜ਼ਰੂਰ ਲਵੋ, ਕਿਸੇ ਡਾਕਟਰ ਦੀ ਸਲਾਹ ਜ਼ਰੂਰ ਲਵੋ, ਮਤਲਬ ਕਿ ਤੁਸੀਂ ਸੁਚੇਤ ਜ਼ਰੂਰ ਹੋਵੋ। ਨੰਬਰ ਤਿੰਨ ਤੇ ਆ ਗਿਆ ਦੋਸਤੋ, ਸੁਸਤੀ ਪੈ ਜਾਣਾ ਜਾਂ ਬਹੁਤ ਜ਼ਿਆਦਾ ਐਨਰਜੀ ਆ ਜਾਣੀ। ਕਈ ਵਾਰ ਕੀ ਹੁੰਦਾ ਕਿ ਬਹੁਤ ਜ਼ਿਆਦਾ ਮਤਲਬ ਤੁਸੀਂ ਸੁਸਤ ਹੋਣ ਲੱਗ ਜਾਂਦੇ ਹੋ, ਬਹੁਤ ਜ਼ਿਆਦਾ ਸਵੇਰ ਤੋਂ ਹੀ ਲੈ ਕੇ ਤੁਹਾਨੂੰ ਸੁਸਤੀ ਪੈਣ ਲੱਗ ਜਾਂਦੀ ਆ। ਮਤਲਬ ਕਿ ਉੱਠਣ ਸਾਰ ਹੀ ਤੁਹਾਨੂੰ ਐਂ ਲੱਗਦਾ ਕਿ ਮਤਲਬ ਹੋਰ ਪੈ ਜਾਂ, ਹਾਲੇ ਮੈਂ ਹੋਰ ਪਿਆ ਹੀ ਰਹਾਂ। ਜਾਂ ਕਈ ਵਾਰ ਕੀ ਹੁੰਦਾ ਕਿ ਤੁਹਾਨੂੰ ਕਾਹਲ ਪੈਣ ਲੱਗ ਜਾਂਦੀ ਹੈ, ਤੁਹਾਡੇ ਅੰਦਰ ਇੰਨੀ ਐਨਰਜੀ ਆ ਜਾਂਦੀ ਹੈ। ਤੁਹਾਨੂੰ ਕਈ ਵਾਰ ਕੋਈ ਕੰਮ ਮਿਲਿਆ ਹੁੰਦਾ, ਕੋਈ ਆਫਿਸ ਚੋਂ ਕੰਮ ਹੁੰਦਾ ਜਾਂ ਕੋਈ ਘਰ ਦਾ ਕੰਮ ਹੁੰਦਾ, ਕੰਮ ਨਿੱਕੇ ਛੋਟੇ ਛੋਟੇ ਕੰਮ ਹੁੰਦੇ ਆ, ਤੁਹਾਨੂੰ ਆਪਦੇ ਅੰਦਰ ਇੰਨੀ ਕਾਹਲ ਪੈਣ ਲੱਗ ਜਾਂਦੀ ਹੈ, ਮਤਲਬ ਕਿ ਤੁਹਾਨੂੰ ਐਂ ਲੱਗਦਾ ਹੁੰਦਾ ਕਿ ਇਹ ਕੰਮ ਨੂੰ ਮੈਂ ਹੁਣੇ ਕਰ ਲਾਂ, ਫਟਾਫਟ ਇਹ ਕੰਮ ਨੂੰ ਕਰ ਲਾਂ, ਕੰਮ ਨੂੰ ਨਿਬੇੜ ਦਾਂ। ਮਤਲਬ ਕਿ ਛੋਟੇ ਜਿਹੇ ਕੰਮ ਨੂੰ ਵੀ ਤੁਹਾਨੂੰ ਕਾਹਲ ਪੈਂਦੀ ਰਹਿੰਦੀ ਆ। ਬਹੁਤ ਜ਼ਿਆਦਾ ਤੁਸੀਂ ਕਾਹਲੀ ਕਰਦੇ ਹੋ ਕੰਮ ਦੇ ਵਿੱਚ, ਬਹੁਤ ਜ਼ਿਆਦਾ ਤੁਹਾਨੂੰ ਐਂ ਲੱਗੀ ਜਾਂਦਾ, ਅੰਦਰੋਂ ਮਹਿਸੂਸ ਹੋ ਜਾਂਦਾ ਵੀ ਫਟਾਫਟ ਇਹ ਕੰਮ ਨਿਬੇੜ ਦਾਂ। ਜਾਂ ਇਸ ਦੇ ਉਲਟ ਕੀ ਹੁੰਦਾ ਕਿ ਤੁਹਾਨੂੰ ਬਹੁਤ ਜ਼ਿਆਦਾ ਸੁਸਤੀ ਪਈ ਜਾਂਦੀ ਆ, ਤੁਸੀਂ ਬਹੁਤ ਜ਼ਿਆਦਾ ਆਪਦੇ ਆਪ ਨੂੰ ਥੱਕੇ ਮਹਿਸੂਸ ਕਰਦੇ ਹੋ। ਮਤਲਬ ਕਿ ਉਦਾਹਰਨ ਦੇ ਤੌਰ ਤੇ ਲੈ ਲਓ ਕਿ ਤੁਹਾਡੇ ਕੋਲ ਕਈ ਵਾਰ ਕੀ ਆ ਵੀ ਨੇੜੇ ਤੁਹਾਡੇ ਸਿਰਹਾਣੇ ਲਾ ਲਓ ਵੀ ਸਿਰਹਾਣੇ ਤੁਹਾਡੇ ਪਾਣੀ ਦਾ ਕੱਪ ਪਿਆ ਹੁੰਦਾ, ਤੁਹਾਨੂੰ ਪਿਆਸ ਲੱਗੀ ਹੁੰਦੀ ਆ ਪਾਣੀ ਪੀਣ ਦੇ ਲਈ, ਮਤਲਬ ਤੁਹਾਨੂੰ ਸਰੀਰ ਤੁਹਾਡਾ ਇੰਨਾ ਥੱਕਿਆ, ਇੰਨੀ ਸੁਸਤੀ ਪਈ ਹੁੰਦੀ ਹੈ ਕਿ ਤੁਹਾਨੂੰ ਉਹ ਪਾਣੀ ਦਾ ਜਿਹੜਾ ਕੱਪ ਆ ਉਹ ਚੱਕ ਕੇ ਪੀਣ ਦੀ ਹਿੰਮਤ ਵੀ ਨਹੀਂ ਹੁੰਦੀ। ਮਤਲਬ ਕੱਪ ਪਾਣੀ ਦੇ ਚੱਕ ਕੇ ਪੀਣ ਦੀ ਹਿੰਮਤ, ਇੰਨੀ ਹਿੰਮਤ ਵੀ ਨਹੀਂ ਤੁਹਾਡੇ 'ਚ ਹੁੰਦੀ। ਇਹ ਵੀ ਦੋਸਤੋ ਡਿਪਰੈਸ਼ਨ ਹੋਣ ਦੇ ਲੱਛਣ ਹੋ ਸਕਦੇ ਆ। ਨੰਬਰ ਚਾਰ ਤੇ ਆ ਗਿਆ ਦੋਸਤੋ, ਆਪਣੇ ਆਪ ਨੂੰ ਹਾਰੇ ਹੋਏ ਮਹਿਸੂਸ ਕਰਨਾ। ਮਤਲਬ ਕਿ ਤੁਸੀਂ ਬਿਲਕੁਲ ਹੀ ਟੁੱਟ ਚੁੱਕੇ ਹੁੰਦੇ ਹੋ, ਤੁਹਾਡੇ ਅੰਦਰ ਜਿਹੜਾ ਕੌਨਫੀਡੈਂਸ ਹੁੰਦਾ ਬਿਲਕੁਲ ਹੀ ਖਤਮ ਹੋ ਚੁੱਕਿਆ ਹੁੰਦਾ। ਤੁਹਾਡਾ ਮਨ ਹੁਣ ਐਂ ਕਰਦਾ ਹੁੰਦਾ ਕਿ ਬਈ ਹੁਣ ਮੈਂ ਕੁਝ ਨਹੀਂ ਕਰਨਾ, ਬਸ ਹੁਣ ਮੇਰੀ ਜ਼ਿੰਦਗੀ ਖਤਮ ਆ, ਹੁਣ ਨਹੀਂ ਮੈਂ ਕੁਝ ਵੀ ਕਰ ਸਕਦਾ, ਹੁਣ ਮੇਰਾ ਕਿਸੇ ਚੀਜ਼ ਨੂੰ ਮਨ ਨਹੀਂ ਕਰਦਾ। ਕਿ ਮਤਲਬ ਕਿ ਤੁਸੀਂ ਲੋਕਾਂ ਵਿੱਚ ਵਿਚਰਨਾ ਬੰਦ ਕਰ ਦਿੰਦੇ ਹੋ, ਲੋਕਾਂ ਵਿੱਚ ਬਾਹਰ ਅੰਦਰ ਲੋਕਾਂ 'ਚ ਵਿਚਰਦੇ ਨਹੀਂ, ਕਿਸੇ ਦੇ ਨਾਲ ਗੱਲਬਾਤ ਕਰਨ ਨੂੰ ਤੁਹਾਡਾ ਮਨ ਨਹੀਂ ਕਰਦਾ। ਕਿ ਤੁਸੀਂ ਮਤਲਬ ਇਹ ਆ ਕਿ ਆਪਣੇ ਆਪ ਦੇ ਵਿੱਚ ਕੋਈ ਨਵੀਂ ਚੀਜ਼, ਕੁਝ ਵੀ ਤੁਸੀਂ ਨਵਾਂ ਸਿੱਖਣ ਦੇ ਲਈ ਤਿਆਰ ਨਹੀਂ ਹੁੰਦੇ, ਸਭ ਕੁਝ ਹਾਰੀ ਹਾਰ ਕੇ ਮੰਨ ਬੈਠੇ ਹੋ ਕਿ ਵੀ ਨਹੀਂ ਹੁਣ ਨਹੀਂ ਮੈਂ ਕੁਝ ਵੀ ਕਰਨਾ। ਮਤਲਬ ਕਿ ਹਾਰ, ਇੱਕ ਤਰ੍ਹਾਂ ਦਾ ਹਾਰ ਜਾਣਾ, ਸਰੀਰ ਨੂੰ ਆਪਣੇ ਆਪ ਨੂੰ ਟੁੱਟ ਕੇ ਬਹਿ ਜਾਣਾ, ਇਹ ਵੀ ਦੋਸਤੋ ਡਿਪਰੈਸ਼ਨ ਦਾ ਕਾਰਨ ਹੋ ਸਕਦਾ, ਡਿਪਰੈਸ਼ਨ ਦਾ ਲੱਛਣ ਹੋ ਸਕਦਾ। ਨੰਬਰ ਪੰਜ ਤੇ ਆ ਗਿਆ ਦੋਸਤੋ, ਆਪਣੇ ਆਪ ਤੇ ਯਕੀਨ ਨਾ ਹੋਣਾ। ਕਈ ਵਾਰ ਕੀ ਹੁੰਦਾ ਕਿ ਤੁਹਾਨੂੰ ਆਪਣੇ ਆਪ ਤੇ ਯਕੀਨ ਨਹੀਂ ਹੁੰਦਾ ਕਿਸੇ ਵੀ ਗੱਲ ਤੋਂ। ਤੁਸੀਂ ਮਤਲਬ ਜੋ ਕੁਝ ਵੀ ਤੁਹਾਨੂੰ ਸਾਹਮਣੇ ਵਾਲਾ ਬੰਦਾ ਆ ਕੇ ਕਹਿ ਦਿੰਦਾ ਕਿ ਭਾਈ ਤੂੰ ਇਦਾਂ ਦਾ ਵਾ, ਮਤਲਬ ਤੁਹਾਨੂੰ ਉਹਦੀ ਗੱਲ ਹੀ ਸੱਚੀ ਲੱਗਣ ਲੱਗ ਜਾਂਦੀ ਹੈ। ਤੁਹਾਨੂੰ ਆਪਦੇ ਆਪ ਤੇ ਬਿਲਕੁਲ ਯਕੀਨ ਨਹੀਂ ਹੁੰਦਾ, ਦੂਜੇ ਦੀਆਂ ਗੱਲਾਂ ਤੁਹਾਨੂੰ ਵਧੀਆ ਲੱਗਣ ਲੱਗ ਜਾਂਦੀਆਂ, ਦੂਜੇ ਦੀਆਂ ਗੱਲਾਂ ਤੇ ਯਕੀਨ ਹੋ ਜਾਂਦਾ। ਦੂਜਾ ਬੰਦਾ ਕੁਝ ਨਾ ਕੁਝ ਕਹਿ ਕੇ ਚਲਿਆ ਜਾਂਦਾ, ਤੁਸੀਂ ਉਹੀ ਸੋਚੀ ਜਾਂਦੇ ਹੋ ਕਿ ਬੰਦ ਖਾਨੀ ਮੈਂ ਸੱਚਾ ਸੱਚੀ ਹੋਈ ਇਦਾਂ ਦਾ ਵਾਂ ਜਾਂ ਇਦਾਂ ਦੀ ਆ। ਮਤਲਬ ਤੁਹਾਨੂੰ ਐਂ ਮਹਿਸੂਸ ਹੋਣ ਲੱਗ ਜਾਂਦਾ ਕਿ ਜੋ ਕੁਝ ਵੀ ਸਾਹਮਣੇ ਵਾਲੇ ਨੇ ਕਿਹਾ ਬਿਲਕੁਲ ਉਹ ਸੱਚ ਹੀ ਆ। ਆਪਦੇ ਆਪ ਤੇ ਤੁਸੀਂ ਯਕੀਨ ਕਰਨੋਂ ਬਿਲਕੁਲ ਹਟ ਜਾਂਦੇ ਹੋ ਤੇ ਆਪਣੇ ਆਪ ਨੂੰ ਇੱਕ ਕਮਰੇ ਦੇ ਵਿੱਚ ਬੰਦ ਕਰ ਲੈਂਦੇ ਹੋ ਤੇ ਬਾਹਰ ਨਿਕਲਣਾ ਤੁਸੀਂ ਬੰਦ ਕਰ ਦਿੱਤਾ। ਸੋ ਦੋਸਤੋ ਜੇਕਰ ਅਜਿਹਾ ਹੁੰਦਾ ਤਾਂ ਇਹ ਵੀ ਡਿਪਰੈਸ਼ਨ ਦਾ ਲੱਛਣ ਹੋ ਸਕਦਾ। ਨੰਬਰ ਛੇ ਤੇ ਆ ਗਿਆ ਦੋਸਤੋ, ਜ਼ਿੰਦਗੀ ਤੋਂ ਅੱਕ ਜਾਣਾ।
ਕਈ ਵਾਰ ਕੀ ਹੁੰਦਾ ਕਿ ਤੁਸੀਂ ਕੰਮ ਬਹੁਤ ਜ਼ਿਆਦਾ ਕੰਮ ਕਰਦੇ ਹੋ ਪਰ ਕਿਸੇ ਵੀ ਕੰਮ ਦੇ ਵਿੱਚ ਸਫਲ ਨਹੀਂ ਹੁੰਦੇ। ਫਿਰ ਕੀ ਹੁੰਦਾ, ਤੁਸੀਂ ਅੱਕ ਜਾਂਦੇ ਹੋ, ਤੁਸੀਂ ਆਪਣੀ ਜ਼ਿੰਦਗੀ ਤੋਂ ਤੰਗ ਆ ਜਾਂਦੇ ਹੋ, ਮਤਲਬ ਕਿ ਤੁਹਾਡੇ ਅੰਦਰ ਗਲਤ ਸੋਚਾਂ ਚੱਲਣ ਲੱਗ ਜਾਂਦੀਆਂ। ਤੁਹਾਨੂੰ ਐਂ ਲੱਗਦਾ ਕਿ ਹੁਣ ਤਾਂ ਮੈਨੂੰ ਆਪਣੀ ਜ਼ਿੰਦਗੀ ਖਤਮ ਕਰ ਲੈਣੀ ਚਾਹੀਦੀ ਆ, ਮੇਰਾ ਹੁਣ ਜਿਉਣ ਦਾ ਕੋਈ ਮਕਸਦ ਨਹੀਂ ਰਹਿ ਗਿਆ, ਹੁਣ ਮੈਂ ਹਰ ਪਾਸਿਓਂ ਟੁੱਟ ਚੁੱਕਿਆ, ਹੁਣ ਮੈਨੂੰ ਆਪਣੇ ਆਪ ਨੂੰ ਖਤਮ ਕਰ ਲੈਣਾ ਚਾਹੀਦਾ। ਜੇਕਰ ਤੁਹਾਡੇ ਅੰਦਰ ਇਦਾਂ ਦਾ ਕੋਈ ਵਿਚਾਰ ਆਉਂਦਾ ਤਾਂ ਦੋਸਤੋ ਤੁਸੀਂ ਤੁਰੰਤ, ਬਿਲਕੁਲ ਦੇਰੀ ਨਾ ਕਰੋ, ਤੁਸੀਂ ਤੁਰੰਤ ਡਾਕਟਰ ਨੂੰ ਜਾਂ ਕਿਸੇ ਐਡਵਾਈਜ਼ਰ ਨੂੰ ਜ਼ਰੂਰ ਮਿਲੋ, ਕਿਉਂਕਿ ਇਹ ਇੱਕ ਅਜਿਹਾ ਲੱਛਣ ਆ ਜਿਹੜਾ ਕਿ ਜੇਕਰ ਭਾਵੇਂ ਤੁਹਾਡੇ ਵਿੱਚ ਇੱਕ ਹੀ ਇਕੱਲਾ ਹੀ, ਭਾਵੇਂ ਤੁਹਾਡੇ ਵਿੱਚ ਹੋਰ ਕੋਈ ਲੱਛਣ ਨਾ ਹੋਵੇ, ਜੇਕਰ ਇਹ ਇਕੱਲਾ ਲੱਛਣ ਵੀ ਹੈ ਤਾਂ ਵੀ ਤੁਹਾਨੂੰ ਡਾਕਟਰ ਦੀ ਸਲਾਹ ਜ਼ਰੂਰ ਲੈਣੀ ਚਾਹੀਦੀ ਆ, ਕਦੇ ਵੀ ਤੁਸੀਂ ਦੇਰੀ ਨਾ ਕਰੋ। ਨੰਬਰ ਸੱਤ ਤੇ ਆ ਗਿਆ ਦੋਸਤੋ ਮੂਡ ਆਫ ਰਹਿਣਾ। ਜੇਕਰ ਤੁਹਾਡਾ ਮੂਡ ਹਰ ਸਮੇਂ ਆਫ ਰਹਿੰਦਾ, ਤੁਸੀਂ ਆਪਣੇ ਆਪ ਨੂੰ ਥੱਕੇ ਹੋਏ ਮਹਿਸੂਸ ਕਰਦੇ ਰਹਿੰਦੇ ਹੋ, ਤੁਹਾਨੂੰ ਕਿਸੇ ਵੀ ਚੀਜ਼ ਤੋਂ ਖੁਸ਼ੀ ਨਹੀਂ ਮਿਲਦੀ, ਕਿਸੇ ਨੂੰ ਮਿਲ ਕੇ ਖੁਸ਼ੀ ਨਹੀਂ ਮਿਲਦੀ, ਕਿਸੇ ਦੇ ਆਏ ਤੋਂ ਖੁਸ਼ੀ ਨਹੀਂ ਮਿਲਦੀ, ਮਤਲਬ ਕਿ ਤੁਹਾਡਾ ਕਿਸੇ ਦੇ ਨਾਲ ਵੀ ਗੱਲਬਾਤ ਕਰਨ ਨੂੰ ਜੀ ਨਹੀਂ ਕਰਦਾ। ਮੂਡ ਆਫ ਰਹਿਣਾ ਮਤਲਬ ਇਹ ਨਹੀਂ ਕਿ ਇੱਕ ਤਾਂ ਬੰਦਾ ਥੱਕਿਆ ਹੋਇਆ ਹੁੰਦਾ, ਜਿਵੇਂ ਮੰਨ ਲਓ ਬੰਦਾ ਕੋਈ ਆਫਿਸ ਤੋਂ ਕੰਮ ਕਰਕੇ ਥੱਕ ਕੇ ਆ ਰਿਹਾ ਘਰੇ, ਮਤਲਬ ਉਦੋਂ ਬੰਦਾ ਉਸਦਾ ਮੂਡ ਆਫ ਰਹਿੰਦਾ। ਉਦੋਂ ਤਾਂ ਤਕਰੀਬਨ ਹਰ ਇੱਕ ਦਾ ਜਦੋਂ ਬੰਦਾ ਘਰੋਂ ਗਿਆ ਹੋਇਆ ਸ਼ਾਮ ਤੱਕ ਕੰਮ ਧੰਦੇ ਕਰਦਾ ਥੱਕਿਆ ਹੋਇਆ ਹੁੰਦਾ, ਉਹ ਮੂਡ ਆਫ ਹੋਣਾ ਹੋਰ ਗੱਲ ਆ। ਮਤਲਬ ਕਿ ਤੁਸੀਂ ਵੀਹ ਦਿਨ ਨੋਟ ਕਰੋ, ਲਗਾਤਾਰ ਵੀਹ ਦਿਨ, ਕਿਉਂਕਿ ਜਿਹੜਾ ਡਿਪਰੈਸ਼ਨ ਦਾ ਮਰੀਜ਼ ਹੁੰਦਾ ਉਹਦਾ ਮੂਡ ਹਰ ਰੋਜ਼ ਹੀ ਆਫ ਰਹਿੰਦਾ, ਸਵੇਰ ਵੇਲੇ ਵੀ ਆਫ ਰਹਿੰਦਾ, ਦੁਪਹਿਰੇ, ਸ਼ਾਮ, ਹਰ ਸਮੇਂ ਉਸਦਾ ਮੂਡ ਆਫ ਰਹਿੰਦਾ, ਉਸ ਨੂੰ ਕਿਸੇ ਵੀ ਚੀਜ਼ ਤੋਂ ਕੋਈ ਖੁਸ਼ੀ ਨਹੀਂ ਮਿਲਦੀ, ਕੋਈ ਨਵੀਂ ਚੀਜ਼ ਲਿਆਂਦੀ ਹੈ ਉਸ ਦੇ ਨਾਲ ਵੀ ਉਹਨੂੰ ਕੋਈ ਖੁਸ਼ੀ ਨਹੀਂ ਮਿਲਦੀ। ਮਤਲਬ ਕਿ ਤੁਸੀਂ ਵੀਹ ਦਿਨ, ਘੱਟੋ ਘੱਟ ਵੀਹ ਦਿਨ ਨੋਟ ਕਰੋ, ਜੇ ਤੁਹਾਡਾ ਵੀਹ ਦਿਨਾਂ ਦੇ ਵਿੱਚ ਵੀ ਇੱਕ ਦਿਨ ਵੀ ਤੁਹਾਨੂੰ ਕਿਸੇ ਚੀਜ਼ ਤੋਂ ਕੋਈ ਖੁਸ਼ੀ ਨਹੀਂ ਨਾ ਮਿਲਦੀ ਤਾਂ ਸਮਝ ਲਓ ਕਿ ਤੁਹਾਨੂੰ ਡਿਪਰੈਸ਼ਨ ਦਾ ਲੱਛਣ ਹੋ ਸਕਦਾ, ਡਿਪਰੈਸ਼ਨ ਦੇ ਕਾਰਨ ਇਹ ਹੋ ਸਕਦੇ ਨੇ। ਨੰਬਰ ਅੱਠ ਤੇ ਆ ਗਿਆ ਦੋਸਤੋ ਕੰਮ ਵਿੱਚ ਦਿਲ ਨਾ ਲੱਗਣਾ। ਮਤਲਬ ਕਿ ਤੁਹਾਡਾ ਕਿਸੇ ਵੀ ਕੰਮ ਦੇ ਵਿੱਚ ਜਦੋਂ ਦਿਲ ਨਾ ਲੱਗਦਾ ਹੋਵੇ, ਭਾਵੇਂ ਤੁਹਾਡਾ ਨਿੱਜੀ ਆਪਦਾ ਕੰਮ ਹੋਵੇ, ਤੁਸੀਂ ਆਫਿਸ ਦੇ ਵਿੱਚ ਕਿਤੇ ਕੰਮ ਕਰਦੇ ਹੋ, ਤੁਹਾਡਾ ਬਿਲਕੁਲ ਹੀ ਕੰਮ ਕਰਨ ਨੂੰ ਮਨ ਨਹੀਂ ਕਰਦਾ, ਤੁਸੀਂ ਅੱਕ ਚੁੱਕੇ ਹੋ, ਤੁਹਾਡੇ ਮਨ ਦੇ ਵਿੱਚ ਇਹ ਗੱਲਾਂ ਆਉਂਦੀਆਂ ਨੇ ਕਿ ਯਾਰ ਕੰਮ ਕਰਨ ਦਾ ਕੀ ਫਾਇਦਾ, ਕੀ ਫਾਇਦਾ ਇਹੋ ਜਿਹੀ ਜ਼ਿੰਦਗੀ ਦਾ, ਇਹ ਕੰਮ ਕਰਕੇ ਮੈਨੂੰ ਕੀ ਮਿਲਣਾ। ਮਤਲਬ ਜਦੋਂ ਤੁਹਾਡੇ ਅੰਦਰ ਇਹੋ ਜਿਹੇ ਗਲਤ ਵਿਚਾਰ ਤੁਹਾਡੇ ਮਨ ਵਿੱਚ ਆਉਣ ਲੱਗ ਜਾਣ, ਤੁਹਾਡਾ ਕੰਮ ਕਰਨ ਨੂੰ ਬਿਲਕੁਲ ਹੀ ਦਿਲ ਨਾ ਕਰੇ, ਤਾਂ ਤੁਹਾਡੇ ਵਿੱਚ ਮਤਲਬ ਬਿਲਕੁਲ ਹੀ ਸਹਿਣ ਜਿਵੇਂ ਕਹਿ ਲਓ ਵੀ ਖਤਮ ਹੀ ਹੋ ਚੁੱਕਿਆ ਹੁੰਦਾ ਅੰਦਰੋਂ, ਤੁਹਾਨੂੰ ਐਂ ਵਿਚਾਰ ਆਉਣ ਲੱਗ ਜਾਂਦੇ ਕਿ ਮੇਰਾ ਕੰਮ ਕਰਨ ਦਾ ਕੋਈ ਫਾਇਦਾ ਨਹੀਂ ਹੋਇਆ, ਇੰਨੀ ਜ਼ਿੰਦਗੀ 'ਚ ਭਰ ਮੈਂ ਕੰਮ ਕੀਤਾ। ਜਦੋਂ ਇਹੋ ਜਿਹੇ ਵਿਚਾਰ ਆਉਣ ਲੱਗ ਜਾਂਦੇ ਨੇ ਤਾਂ ਵੀ ਤੁਹਾਨੂੰ ਆਪਣੇ ਆਪ ਨੂੰ ਸੁਚੇਤ ਕਰ ਲੈਣਾ ਚਾਹੀਦਾ ਦੋਸਤੋ। ਅੱਗੇ ਆ ਗਿਆ ਨੌ ਨੰਬਰ ਤੇ, ਨੌਵਾਂ ਪੁਆਇੰਟ ਦੋਸਤੋ, ਨੌਵੇਂ ਨੰਬਰ ਤੇ ਆ ਗਿਆ ਖਿਝਣਾ। ਮਤਲਬ ਕਿ ਤੁਸੀਂ ਨਿੱਕੀ ਨਿੱਕੀ ਗੱਲ ਤੋਂ ਖਿਝਦੇ ਰਹਿੰਦੇ ਹੋ, ਤੁਸੀਂ ਤੁਹਾਨੂੰ ਨਿੱਕੀ ਨਿੱਕੀ ਗੱਲ ਤੋਂ ਬੜਾ ਹੀ ਗੁੱਸਾ ਆਉਂਦਾ ਰਹਿੰਦਾ। ਉਦਾਹਰਨ ਦੇ ਤੌਰ ਤੇ ਲੈ ਲਓ ਕਿ ਤੁਸੀਂ ਘਰੇ ਕੋਈ ਕੰਮ ਕਰ ਰਹੇ ਹੋ ਜਾਂ ਕਿਤੇ ਬਾਹਰ ਕੋਈ ਕੰਮ ਕਰ ਰਹੇ ਹੋ, ਤੁਸੀਂ ਸਵੇਰ ਤੋਂ ਲੈ ਕੇ ਕੰਮ ਕਰੀ ਜਾ ਰਹੇ ਹੋ, ਤੁਹਾ ਪਰਿਵਾਰ ਦੇ ਵਿੱਚੋਂ ਤੁਹਾਡਾ ਕੋਈ ਪਰਿਵਾਰਕ ਮੈਂਬਰ ਜਾਂ ਕੋਈ ਬੱਚਾ, ਉਹ ਸੋਚਦੇ ਆ ਵਿਚਾਰੇ ਕਿ ਕਦੋਂ ਦਾ ਕੰਮ ਕਰ ਰਿਹਾ, ਕਿ ਇਹਨੂੰ ਕੁਝ ਖਾਣ ਪੀਣ ਦੇ ਲਈ ਪੁੱਛ ਲਈਏ। ਮਤਲਬ ਕਿ ਤੁਹਾਨੂੰ ਜਦੋਂ ਕੋਈ ਖਾਣ ਪੀਣ ਦੇ ਲਈ ਪੁੱਛਦੇ ਆ ਕਿ ਉਹ ਤਾਂ ਕਦੋਂ ਦਾ ਕੰਮ ਕਰ ਰਿਹਾ, ਤੇ ਜਦੋਂ ਪੁੱਛਦੇ ਕਿ ਕੁਝ ਖਾਣਾ ਪੀਣਾ, ਤਾਂ ਤੁਸੀਂ ਅੱਗੇ ਟੁੱਟ ਕੇ ਪੈਂਦੇ ਹੋ ਕਿ ਮੈਂ ਨਹੀਂ ਕੁਝ ਵੀ ਖਾਣਾ ਪੀਣਾ, ਮੈਨੂੰ ਨਹੀਂ ਕੁਝ ਚਾਹੀਦਾ, ਮੈਨੂੰ ਆਪਣਾ ਕੰਮ ਕਰ ਲੈਣ ਦਿਓ। ਜਦੋਂ ਤੁਸੀਂ ਇਦਾਂ ਦੇ ਸ਼ਬਦ ਯੂਜ਼ ਕਰਦੇ ਹੋ, ਤੁਹਾਨੂੰ ਇਦਾਂ ਦੀ ਤੁਹਾਡੇ ਅੰਦਰ ਭਾਵਨਾ ਪੈਦਾ ਹੁੰਦੀ ਆ, ਤਾਂ ਇਹ ਵੀ ਦੋਸਤੋ ਮਤਲਬ ਡਿਪਰੈਸ਼ਨ ਦਾ ਕਾਰਨ ਹੋ ਸਕਦਾ। ਨੰਬਰ ਦਸ ਤੇ ਆ ਗਿਆ ਦੋਸਤੋ ਨੀਂਦ ਨਾ ਆਉਣਾ ਜਾਂ ਬਹੁਤ ਜ਼ਿਆਦਾ ਨੀਂਦ ਆਉਣਾ। ਕਈ ਵਾਰ ਕਈ ਕੇਸ ਵਿੱਚ ਕੀ ਹੁੰਦਾ ਕਿ ਬਿਲਕੁਲ ਹੀ ਨੀਂਦ ਨਹੀਂ ਆਉਂਦੀ ਬੰਦੇ ਨੂੰ, ਮਤਲਬ ਰਾਤ ਨੂੰ ਵੀ ਬੰਦਾ ਪਿਆ ਸੋਚੀ ਜਾਂਦਾ, ਉਸ ਦੇ ਦਿਮਾਗ ਦੇ ਵਿੱਚ ਕੁਝ ਨਾ ਕੁਝ ਗੱਲਾਂ, ਕੁਝ ਨਾ ਕੁਝ ਵਿਚਾਰ ਚੱਲੀ ਜਾਂਦੇ ਆ, ਪਿਆ ਪਾਸੇ ਹੀ ਮਾਰੀ ਜਾਂਦਾ। ਜੇ ਸਵੇਰੇ ਸਾਝਰੇ ਹੁੰਦੇ, ਤੜਕੇ ਹੁੰਦੇ ਉਸ ਦੀ ਦੋ ਚਾਰ ਘੰਟੇ ਅੱਖ ਲੱਗ ਗਈ, ਦੋ ਘੰਟੇ ਤਾਂ ਲੱਗ ਗਈ, ਨਹੀਂ ਲੱਗੀ ਤਾਂ ਨਾ ਲੱਗੀ, ਸਾਰਾ ਦਿਨ ਵੀ ਉਵੇਂ ਲੰਘ ਗਿਆ। ਦਿਨ ਵਿੱਚ ਵੀ ਕਿਤੇ ਦੋ ਘੰਟੇ ਅੱਖ ਲੱਗ ਗਈ ਤਾਂ ਠੀਕ ਆ, ਨਹੀਂ ਤੇ ਨਾ ਲੱਗੀ। ਤਾਂ ਦੋਸਤੋ ਇਹ ਤੁਹਾਨੂੰ ਅੱਗੇ ਜਾ ਕੇ ਬਹੁਤ ਵੱਡੀ ਪ੍ਰੋਬਲਮ ਤੁਹਾਡੇ ਲਈ ਕ੍ਰੀਏਟ ਹੋ ਸਕਦੀ ਆ। ਤੇ ਕਈ ਕੇਸਾਂ ਦੇ ਵਿੱਚ ਕੀ ਹੁੰਦਾ ਕਿ ਬਹੁਤ ਜ਼ਿਆਦਾ ਨੀਂਦ ਹੀ ਆਈ ਜਾਂਦੀ ਆ, ਮਤਲਬ ਕਿ ਬੰਦੇ ਨੂੰ ਜੀ ਕਰਦਾ ਕਿ ਮੈਂ ਸੁੱਤਾ ਹੀ ਰਹਾਂ, ਸਾਰਾ ਦਿਨ ਪਿਆ ਰਹਿੰਦਾ, ਰਾਤ ਨੂੰ ਵੀ ਪਿਆ ਰਹਿੰਦਾ, ਮਤਲਬ ਉਹਨੂੰ ਕਿਸੇ ਕੰਮ ਕਰਨ ਨੂੰ ਜੀ ਨਹੀਂ ਕਰਦਾ, ਉੱਠਣ ਨੂੰ ਉਸਦਾ ਜੀ ਨਹੀਂ ਕਰਦਾ, ਸੁਸਤੀ ਪਈ ਰਹਿੰਦੀ, ਐਂ ਜੀ ਕਰਦਾ ਕਿ ਮੈਂ ਸੁੱਤਾ ਹੀ ਰਹਾਂ। ਮਤਲਬ ਕਈ ਕੇਸਾਂ ਦੇ ਵਿੱਚ ਇਹ ਲੱਛਣ ਵੀ ਹੁੰਦਾ। ਸੋ ਦੋਸਤੋ ਜੇ ਤੁਹਾਨੂੰ ਇਹਨਾਂ ਵਿੱਚੋਂ ਇਦਾਂ ਮਹਿਸੂਸ ਹੁੰਦਾ, ਇਦਾਂ ਕੋਈ ਲੱਛਣ ਤੁਹਾਡੇ ਵਿੱਚ ਵੀ ਹੈ, ਤਾਂ ਤੁਹਾਨੂੰ ਵੀ ਕਿਸੇ ਡਾਕਟਰ ਦੀ ਸਲਾਹ ਜਾਂ ਕਿਸੇ ਐਡਵਾਈਜ਼ਰ ਦੀ ਸਲਾਹ ਲੈਣ ਦੀ ਲੋੜ ਜ਼ਰੂਰ ਹੈ। ਸੋ ਦੋਸਤੋ ਇਹਨਾਂ ਲੱਛਣਾਂ ਵਿੱਚੋਂ ਜੇਕਰ ਤੁਹਾਡੇ ਵਿੱਚ ਕੋਈ ਤਿੰਨ ਤੋਂ ਪੰਜ ਲੱਛਣ ਹੈਗੇ ਨੇ, ਤਾਂ ਤੁਸੀਂ ਆਪਣੇ ਆਪ ਨੂੰ ਸੁਚੇਤ ਕਰੋ ਤੇ ਡਾਕਟਰ ਦੀ ਸਲਾਹ ਲਵੋ, ਕਿਸੇ ਐਡਵਾਈਜ਼ਰ ਦੀ ਸਲਾਹ ਲਵੋ, ਮਤਲਬ ਕਿ ਤੁਸੀਂ ਇਹਦੇ ਵਿੱਚ ਘੋਲ ਨਾ ਕਰੋ। ਪਰ ਜੇਕਰ ਤੁਹਾਡੇ ਵਿੱਚੋਂ ਇਹਨਾਂ ਵਿੱਚ ਇਹਨਾਂ ਲੱਛਣਾਂ ਚੋਂ ਤੁਹਾਡੇ ਵਿੱਚ ਕੋਈ ਇੱਕ ਜਾਂ ਦੋ ਲੱਛਣ ਨੇ, ਕੋਈ ਮਾੜੇ ਮੋਟੇ ਲੱਛਣ ਨੇ, ਤਿੰਨ ਲੱਛਣ ਤੱਕ ਵੀ ਕੋਈ ਥੋੜ੍ਹੇ ਨਾਰਮਲ ਲੱਛਣ ਜਿਹੜੇ ਹੁੰਦੇ ਆ ਉਹ ਤੁਹਾਡੇ ਵਿੱਚ ਹੈਗੇ ਨੇ, ਤਾਂ ਤੁਸੀਂ ਆਪਣੇ ਆਪ ਨੂੰ ਮਤਲਬ ਮੋਟੀਵੇਟ ਆਪਣੇ ਆਪ ਨੂੰ ਕਰਕੇ ਤੁਸੀਂ ਇਸ ਲੱਛਣਾਂ ਨੂੰ ਬਿਲਕੁਲ ਠੀਕ ਕਰ ਸਕਦੇ ਹੋ, ਆਪਣੇ ਆਪ ਵਿੱਚ ਨਵੀਂ ਜ਼ਿੰਦਗੀ ਦੀ ਆਪਣੇ ਆਪ ਦੇ ਵਿੱਚ ਸ਼ੁਰੂਆਤ ਕਰ ਸਕਦੇ ਹੋ, ਤੁਸੀਂ ਬਿਲਕੁਲ ਠੀਕ ਹੋ ਸਕਦੇ ਹੋ। ਮਤਲਬ ਕੋਈ ਬਹੁਤ ਵੱਡੀ ਗੱਲ ਨਹੀਂ ਹੁੰਦੀ ਦੋਸਤੋ, ਇਹਨੂੰ ਆਪਾਂ ਇਦਾਂ ਨਹੀਂ ਮਤਲਬ ਸਮਝ ਕੋਈ ਬਹੁਤ ਜੇ ਤੁਹਾਨੂੰ ਡਿਪਰੈਸ਼ਨ ਹੋ ਗਿਆ ਤਾਂ ਤੁਸੀਂ ਬਹੁਤ ਵੱਡੀ ਬਿਮਾਰੀ ਲੱਗ ਗਈ, ਇਸ ਨੂੰ ਤੁਸੀਂ ਆਪਣੇ ਆਪ ਵੀ ਠੀਕ ਕਰ ਸਕਦੇ ਹੋ ਜੇ ਤੁਸੀਂ ਚਾਹੋਗੇ ਤਾਂ। ਸੋ ਦੋਸਤੋ ਜੇ ਵੀਡੀਓ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ, ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਵੋ। ਧੰਨਵਾਦ ਜੀ।